ਲੰਡਨ, ਰੋਮ, ਵੇਨਿਸ ਅਤੇ ਬਰਲਿਨ ਤੋਂ ਇਲਾਵਾ ਯੂਰਪ ਵਿੱਚ ਕਈ ਅਜਿਹੇ ਸ਼ਹਿਰ ਵੀ ਹਨ ਜੋ ਕਿ ਬਹੁਤ ਹੀ ਜ਼ਿਆਦਾ ਖੂਬਸੂਰਤ ਹਨ, ਪਰ ਇਹਨਾਂ ਤੋਂ ਇਲਾਵਾ ਯੂਰਪ ਵਿੱਚ ਇੱਕ ਅਜਿਹਾ ਦੇਸ਼ ਵੀ ਹੈ ਜੋ ਕਿ ਖੂਬਸੂਰਤੀ ਵਿੱਚ ਬਹੁਤ ਹੀ ਅੱਗੇ ਹੈ। ਜੇਕਰ ਇਸ ਨੂੰ ਅਜੂਬਾ ਵੀ ਕਹਿ ਲਿਆ ਜਾਵੇ ਤਾਂ ਉਹ ਵੀ ਘੱਟ ਹੋਵੇਗਾ, ਕਿਉਂਕਿ ਇਸ ਦੇਸ਼ ਵਿੱਚ ਸਿਰਫ ਚਾਲੀ ਮਿੰਟ ਲਈ ਹੀ ਰਾਤ ਹੁੰਦੀ ਹੈ। ਤੇ ਇਸ ਤੱਥ ਨੂੰ ਜਾਣ ਕੇ ਬਹੁਤ ਸਾਰੇ ਲੋਕ ਹੈਰਾਨ ਰਹਿ ਗਏ ਕਿ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਪਰ ਇਹ ਸੱਚ ਹੈ। ਜੀ ਹਾਂ, ਇਸ ਦੇਸ਼ ਦਾ ਨਾਮ ਹੈ ਨਾਰਵੇ। ਨਾਰਵੇ ਨੂੰ ਜਿੱਥੇ ਇੱਕ ਪਾਸੇ ਦੁਨੀਆ ਦਾ ਸਭ ਤੋਂ ਅਮੀਰ ਦੇਸ਼ ਮੰਨਿਆ ਗਿਆ ਹੈ, ਉੱਥੇ ਹੀ ਦੂਜੇ ਪਾਸੇ ਨਾਰਵੇ ਖੂਬਸੂਰਤੀ ਵਿੱਚ ਵੀ ਬਹੁਤ ਅੱਗੇ ਹੈ। ਇੱਥੋਂ ਦੀ ਪ੍ਰਾਕਿਰਤਿਕ ਸੁੰਦਰਤਾ ਅਜਿਹੀ ਹੈ ਕਿ ਦੁਨੀਆ ਭਰ ਦੇ ਕੋਨੇ-ਕੋਨੇ ਵਿੱਚੋਂ ਲੋਕ ਇੱਥੇ ਘੁੰਮਣ ਲਈ ਆਉਂਦੇ ਹਨ ਤੇ ਨਾਰਵੇ ਦੇ ਬਰਫ਼ ਨਾਲ ਢਕੇ ਪਹਾੜ ਤੇ ਹਰੇ ਭਰੇ ਢਲਾਨ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਹਨ ਤੇ ਇੱਥੇ ਅਜਿਹੇ ਅਦਭੁਤ ਨਜ਼ਾਰੇ ਦੇਖਣ ਨੂੰ ਮਿਲਦੇ ਹਨ ਜੋ ਸ਼ਾਇਦ ਹੀ ਦੁਨੀਆ ਦੇ ਕਿਸੇ ਕੋਨੇ ਵਿੱਚ ਦੇਖਣ ਨੂੰ ਮਿਲਦੇ ਹੋਣ। ਨਾਰਵੇ ਵਿੱਚ ਜਦੋਂ ਬਰਫ਼ਬਾਰੀ ਹੁੰਦੀ ਹੈ ਤਾਂ ਇੱਥੋਂ ਦਾ ਨਜ਼ਾਰਾ ਹੋਰ ਵੀ ਜ਼ਿਆਦਾ ਖੂਬਸੂਰਤ ਹੋ ਜਾਂਦਾ ਹੈ। ਨਾਰਵੇ ਦੀ ਰਾਜਧਾਨੀ ਓਸਲੋ ਵਿੱਚ ਬਣੇ ਛੋਟੇ-ਛੋਟੇ ਘਰ ਲੋਕਾਂ ਨੂੰ ਆਪਣੇ ਵੱਲ ਆਕਰਸ਼ਿਤ ਕਰਦੇ ਹਨ ਤੇ ਆਰਕਟਿਕ ਸਰਕਲ ਵਿੱਚ ਵਸੇ ਹੋਣ ਕਰਕੇ ਨਾਰਵੇ ਵਿੱਚ ਸਿਰਫ ਚਾਲੀ ਮਿੰਟ ਲਈ ਹੀ ਰਾਤ ਹੁੰਦੀ ਹੈ। ਨਾਰਵੇ ਦੇ ਸ਼ਹਿਰ ਰੋਰੋਸ ਨੂੰ ਦੁਨੀਆ ਦਾ ਸਭ ਤੋਂ ਠੰਡਾ ਇਲਾਕਾ ਮੰਨਿਆ ਗਿਆ ਹੈ, ਕਿਉਂਕਿ ਇੱਥੋਂ ਦਾ ਤਾਪਮਾਨ ਮਾਈਨਸ ਪੰਜਾਹ ਡਿਗਰੀ ਤੱਕ ਗਿਰ ਜਾਂਦਾ ਹੈ। ਨਾਰਵੇ ਦੇ ਉੱਤਰ ਵਿੱਚ ਸਥਿਤ ਲੌਂਗ ਈਅਰਬੇਨ ਵਿੱਚ ਸਾਲ ਭਰ ਬਹੁਤ ਜ਼ਿਆਦਾ ਠੰਡ ਹੋਣ ਕਰਕੇ ਉੱਥੇ ਸ਼ਵ ਸੜ ਨਹੀਂ ਪਾਉਂਦੇ, ਜਿਸ ਕਰਕੇ ਉੱਥੋਂ ਦੇ ਪ੍ਰਸ਼ਾਸਨ ਨੇ ਇਨਸਾਨਾਂ ਦੇ ਮਰਨ ਉੱਤੇ ਬੈਨ ਲਗਾਇਆ ਹੋਇਆ ਹੈ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਹੁਣ ਤੱਕ ਸੱਤਰ ਸਾਲਾਂ ਵਿੱਚ ਉੱਥੇ ਕਿਸੇ ਦੀ ਮੌਤ ਵੀ ਨਹੀਂ ਹੋਈ ਹੈ। ਨਾਰਵੇ ਦੇ ਕਈ ਇਲਾਕੇ ਬਹੁਤ ਜ਼ਿਆਦਾ ਠੰਡੇ ਹਨ, ਪਰ ਉੱਥੇ ਹੀ ਦੂਸਰੇ ਪਾਸੇ ਨਾਰਵੇ ਦੇ ਸਵਾਲਬਰਡ ਵਿੱਚ ਦਸ ਅਪ੍ਰੈਲ ਤੋਂ ਤੇਈ ਅਗਸਤ ਤੱਕ ਲਗਾਤਾਰ ਸੂਰਜ ਚਮਕਦਾ ਰਹਿੰਦਾ ਹੈ। ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਨਾਰਵੇ ਦੀ ਖੂਬਸੂਰਤੀ ਲੋਕਾਂ ਨੂੰ ਆਪਣੇ ਵੱਲ ਕਿਵੇਂ ਖਿੱਚਦੀ ਹੈ। ਇਸ ਤਰ੍ਹਾਂ ਦੀ ਹੋਰ ਜਾਣਕਾਰੀ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਦਬਾਓ।